ਖੰਨਾ ਦੇ ਜਗੇੜੀ ਵਿੱਚ ਡੇਰਾ ਸੱਚਾ ਸੌਦਾ ਦੇ ਦੋ ਪ੍ਰੇਮੀਆਂ ਦੇ ਕਤਲ ਮਾਮਲੇ 'ਚ ਪੰਜਾਬ ਪੁਲਿਸ ਨੇ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕਰ ਦਿੱਤਾ ਹੈ। ਪੰਜ ਮੈਂਬਰੀ ਜਾਂਚ ਟੀਮ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰੇਗੀ ਅਤੇ ਪੰਜ ਦਿਨਾਂ ਅੰਦਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਵੀ ਕੀਤਾ ਗਿਆ ਹੈ। ਪੁਲਿਸ ਵੱਲੋਂ ਦਵਾਏ ਇਸ ਭਰੋਸੇ ਤੋਂ ਬਾਅਦ ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਅਤੇ ਡੇਰਾ ਸਮਰਥਕ ਉਹਨਾਂ ਦੇ ਸਸਕਾਰ ਕਰਨ ਲਈ ਰਾਜ਼ੀ ਹੋ ਗਏ ਨੇ। ਸੋਮਵਾਰ ਤੋਂ ਲੁਧਿਆਣਾ ਮਲੇਰਕੋਟਲਾ ਰੋਡ ਤੇ ਲਾਇਆ ਗਿਆ ਧਰਨਾ ਵੀ ਚੁੱਕ ਦਿੱਤਾ ਗਿਆ ਹੈ। ਪੁਲਿਸ ਨੇ ਪਰਿਵਾਰ ਨੂੰ ਮਾਲੀ ਸਹਾਇਤਾ ਤੇ ਨੌਕਰੀਆਂ ਦਾ ਵੀ ਭਰੋਸਾ ਦਿੱਤਾ।
ਸਰਕਾਰ ਵੱਲੋਂ ਫੈਮਿਲੀ ਦੇ ਦੁੱਖ 'ਚ ਸ਼ਿਰਕਤ ਕਰਦੇ ਹੋਏ ਉਹਨਾਂ ਦੀ ਇਮਦਾਦ ਕਰਨ ਦੀ ਕੋਸ਼ਿਸ਼ ਹੈ ਤਾਂ ਕਿ ਉਹਨਾਂ ਦਾ ਦੁੱਖ ਘਟੇ ਪਰਿਵਾਰ ਦਾ। ਉਸ ਸਿਲਸਿਲੇ 'ਚ ਅਸੀਂ ਪਰਿਵਾਰ ਦੇ ਦੋ ਮੈਂਬਰਾਂ ਨੂੰ ਪੰਜਾਬ ਪੁਲਿਸ ਨੌਕਰੀ ਦੇਵਾਂਗੇ। ਇਸ ਤੋਂ ਇਲਾਵਾ ਦਸ ਦਸ ਲੱਖ ਰੁਪਏ ਦੀ ਦੋਨਾਂ ਜਿਹੜੇ ਵਿਅਕਤੀ ਸ਼ਿਕਾਰ ਹੋਏ ਹਨ ਇਸ ਸਾਜ਼ਿਸ਼ ਦਾ, ਉਹਨਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਏ ਦੀ ਮਾਲੀ ਇਮਦਾਦ ਤੇ ਇੱਕ ਛੋਟੀ ਬੱਚੀ ਦੀਆ ਆ, ਉਹਦੀ ਅੱਖ, ਉਹਦਾ ਇਲਾਜ ਹੋਣਾ ਆ, ਉਹ ਸਾਰਾ ਇਲਾਜ ਦਾ ਖਰਚਾ ਪੰਜਾਬ ਪੁਲਿਸ ਕਰੇਗੀ। ਅੱਛੇ ਤੋਂ ਅੱਛੇ ਮਾਹਰਾਂ ਨੂੰ ਦਿਖਾ ਕੇ ਜੋ ਵਧੀਆ ਤੋਂ ਵਧੀਆ ਇਲਾਜ ਹੋ ਸਕਦਾ, ਉਹ ਅਸੀਂ ਕਰਵਾਵਾਂਗੇ ਤੇ ਬੱਚੀ ਦੇ ਨਾਮ ਪੰਜਾਬ ਪੁਲਿਸ ਵੱਲੋਂ ਅਸੀਂ ਪੰਜ ਲੱਖ ਦੀ ਇੱਕ ਐਫ ਡੀ ਵੀ ਕਰਵਾ ਕੇ ਦੇਵਾਂਗੇ।
ਡੇਰਾ ਸਮਰਥਕਾਂ ਨੇ ਵੀ ਪੁਲਿਸ ਪ੍ਰਸ਼ਾਸਨ ਤੇ ਭਰੋਸਾ ਜਤਾਇਆ।
ਨੇ ਪੰਜਾਬ ਦੇ ਮਾਲਕ ਹੈ ਡੀਜੀਪੀ ਸਾਹਿਬ ਪ੍ਰਸ਼ਾਸਨ ਦੇ, ਲਾਅ ਐਂਡ ਆਰਡਰ ਦੇ, ਤਾਂ ਸਾਨੂੰ ਵਿਸ਼ਵਾਸ ਆ ਵੀ ਉਹ ਆਪਦੇ ਵਾਅਦੇ ਤੇ ਖਰੇ ਉਤਰਨਗੇ। ਸੰਗਤ ਨੂੰ ਤਾਂ ਅਸੀਂ ਸ਼ਾਂਤੀ ਦੀ ਅਪੀਲ ਕਰਨਾ ਚਾਹਾਂਗੇ ਵੀ ਅਸੀਂ ਸ਼ਾਂਤੀ ਦੇ ਪੁਜਾਰੀ ਹਾਂ, ਤਾਂ ਮਾਨਵਤਾ ਦੀ ਸੇਵਾ ਕਰਦੇ ਹਾਂ, ਆਪਦੀ ਮਾਨਵਤਾ ਦੀ ਸੇਵਾ ਤੇ ਕੇਂਦਰਿਤ ਰਹਿਣਾ, ਸ਼ਾਂਤੀ ਬਣਾ ਕੇ ਰੱਖਣੀ ਹੈ, ਭਾਈਚਾਰਾ ਬਣਿਆ ਰਹੇ ਪੰਜਾਬ ਦੇ ਵਿੱਚ।
ਪਰਿਵਾਰ ਨਾਲ ਮੁਲਾਕਾਤ ਕਰਨ ਪਹੁੰਚੇ ਲਾਅ ਐਂਡ ਆਰਡਰ ਦੇ ਡੀਜੀਪੀ ਹਰਦੀਪ ਸਿੰਘ ਢਿੱਲੋਂ ਨੇ ਕਿਹਾ ਕਿ ਕੁਝ ਦੇਸ਼ ਵਿਰੋਧੀ ਤਾਕਤਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਅਜਿਹੀਆਂ ਵਾਰਦਾਤਾਂ ਕਰਵਾ ਰਹੀਆਂ ਨੇ। ਦੱਸ ਦਈਏ ਕਿ ਸ਼ਨੀਵਾਰ ਰਾਤ ਸਾਢੇ ਸੱਤ ਤੋਂ ਅੱਠ ਵਜੇ ਦੇ ਵਿਚਕਾਰ ਮੋਟਰਸਾਈਕਲ ਸਵਾਰ ਦੋ ਹਮਲਾਵਰ ਆਏ, ਜਿਨ੍ਹਾਂ ਨੇ ਜਗੇੜੀ ਦੇ ਨਾਮ ਚਰਚਾ ਘਰ ਦੀ ਕੰਟੀਨ ਚਲਾਉਣ ਵਾਲੇ ਪਿਓ ਪੁੱਤਰ ਡੇਰਾ ਪ੍ਰੇਮੀਆਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ ਅਤੇ ਫਰਾਰ ਹੋ ਗਏ ਸੀ।